ਜਿਨ੍ਹਾਂ ਨੇ ਦੇਸ਼ ਦੀ ਪੰਜਾਬ ਦੀ ਏਕਤਾ ਲਈ ਅਖੰਡਤਾ ਦੇ ਲਈ ਅਮਨ ਸ਼ਾਂਤੀ ਦੇ ਲਈ ਪੰਜਾਬ ਨੂੰ ਉੱਗਵਾਦਾ ਰਹੇ ਉਹਨਾਂ ਨੇ ਆਪਣੀ ਜ਼ਿੰਦਗੀ ਦੀ ਪਰਵਾਹ ਨਹੀਂ ਕੀਤੀ ਅੱਜ ਆਪਾਂ ਉਹਨਾਂ ਨੂੰ ਸਾਰੇ ਨਮਨ ਕਰਨ ਦੇ ਲਈ ਉਹਨਾਂ ਨੂੰ ਸ਼ਤ ਸ਼ਤ ਪ੍ਰਣਾਮ ਕਰਨ ਦੇ ਲਈ ਆਪਾਂ ਸਾਰੇ ਮੇਰੇ ਵੀਰ ਇੱਥੇ ਪਹੁੰਚਿਆ ਔਰ ਮੈਂ ਸਮਝਦਾ ਕਿ ਜਾਣ ਦੇ ਇੰਨੇ ਲੰਬੇ ਸਮਿਆਂ ਬਾਅਦ ਵੀ ਉਹਨਾਂ ਲੋਕਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਹੁੰਦੇ ਨੇ ਜਿਨ੍ਹਾਂ ਨੇ ਆਪਣੇ ਨਿੱਜ ਤੋਂ ਉੱਪਰ ਉੱਠ ਕੇ ਦੇਸ਼ ਔਰ ਕੌਮ ਦੇ ਲਈ ਕੁਝ ਕੀਤਾ ਹੋਵੇ ਸੰਤਾਂ ਦੇ ਜੀਵਨ ਬਾਰੇ ਜਦੋਂ ਗੱਲ ਕਰਦੇ ਆ ਮੈਂ ਸਮਝਦਾ ਕਿ ਸਮਾ ਔਰ ਸ਼ਬਦ ਮੁਕਤ ਨਹੀਂ ਪਰ ਉਹਨਾਂ ਦੇ ਉਹਨਾਂ ਦੀ ਕੁਰਬਾਨੀ ਦਾ ਉਹਨਾਂ ਦੇ ਜੀਵਨ ਦਾ ਵਰਣਨ ਹੈ ਜਿਹੜਾ ਉਹ ਨਹੀਂ ਕੀਤਾ ਜਾ ਸਕਦਾ ਆਪਦੇ ਜੀਵਨ ਕਾਲ ਦੇ ਦੌਰਾਨ ਵੀ ਚਾਹੇ ਰਾਜਨੀਤੀ ਦੇ ਦੇ ਨਹੀਂ ਹੋ ਉਹਨਾਂ ਨੇ ਰਾਜਨੀਤੀ ਦੀ ਕਈ ਵਾਰੀ ਪੇਟ ਚੜ੍ਹੇ ਪਰ ਫਿਰ ਵੀ ਉਹਨਾਂ ਨੇ ਉਹਨਾਂ ਗੱਲਾਂ ਦੇ ਵਿੱਚ ਨਾਗ ਪੈ ਕੇ ਪੰਜਾਬ ਦੇ ਲਈ ਆਪਦੀ ਜਾਨ ਹੈ ਜਿਹੜੀ ਉਹ ਵਾਰੀ ਅੱਜ ਵੀ ਉਹਨਾਂ ਦੇ ਜਾਨ ਤੋਂ ਮੁੱਗਰੋ ਚਾਹੇ ਰਾਜਨੀਤੀ ਹੈ ਜਿਹੜੀ ਉਹਨਾਂ ਦੇ ਨਾਮ ਤੇ ਬਥੇਰੀ ਹੋ ਰਹੀ ਹੈ ਪਰ ਮੈਂ ਮੰਨ ਕੇ ਚੱਲਦਾ ਕਿ ਜਿਹੜੇ ਇਹ ਜੇ ਲੋਕ ਇਹ ਜੇ ਸਖਸ਼ੀਤ ਹੁੰਦੇ ਨੇ ਉਹ ਕਿਸੇ ਇੱਕ ਧਰਮ ਮਜ਼ਬ ਫਿਰਕੇ ਇੱਕ ਪਰਿਵਾਰੀਏ ਇੱਕ ਪਾਰਟੀ ਦੇ ਨਹੀਂ ਹੁੰਦੇ ਉਹ ਕੌਮ ਦੇ ਹੁੰਦੇ ਨੇ ਉਹ ਦੇਸ਼ ਦੇ ਹੁੰਦੇ ਨੇ ਉਹ ਪੰਜਾਬ ਦੇ ਹੁੰਦੇ ਨੇ ਤੇ ਇਸੇ ਵਜ੍ਹਾ ਕਰਕੇ ਜਦੋਂ ਦੇ ਤੁਹਾਡੀ ਆਪਣੀ ਸਰਕਾਰ ਆਮ ਆਦਮੀ ਪਾਰਟੀ ਦੀ ਭਗਵੰਤਪਨ ਸਰਕਾਰ ਪੰਜਾਬ ਦੇ ਵਿੱਚ ਆਈ ਹੈ ਅਸੀਂ ਕੋਈ ਆ ਰਾਜਨੀਤਿਕ ਤਕਦੀਰਾਂ ਦੇ ਵਿੱਚ ਅੱਜ ਦੇ ਪਵਿੱਤਰ ਦਿਨ ਦੇ ਵਿੱਚ ਨਹੀਂ ਪੈਂਦੇ ਅੱਜ ਦੇ ਪਵਿੱਤਰ ਦਿਨ ਦੇ ਉੱਪਰ ਅਸੀਂ ਕੋਈ ਇੱਕ ਦੂਜੇ ਦੇ ਉੱਪਰ ਇਲਜ਼ਾਮ ਤਰਾਸ਼ੀਆਂ ਕਰੀਏ ਉਸ ਰਾਜਨੀਤੀ ਦੇ ਵਿੱਚ ਨਹੀਂ ਪੈਂਦੇ ਅੱਜ ਸਿਰਫ ਔਰ ਸਿਰਫ ਉਹਨਾਂ ਨੂੰ ਨਮਨ ਕਰ ਦੇ ਲਈ ਕਿਉਂਕਿ ਉਹਨਾਂ ਨੇ ਆਵਦਾ ਖੂਨ ਡੋਲਿਆ ਪੰਜਾਬ ਦੇ ਲੋਕਾਂ ਨੂੰ ਘੁੱਗਵਾਸਾ ਰੱਖਣ ਦੇ ਲਈ ਸੋ ਇਸੇ ਕਰਕੇ ਇਸੇ ਮਕਸਦ ਦੇ ਨਾਲ ਅੱਜ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਸਰਕਾਰ ਵੱਲੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਖੂਨਦਾਨ ਕੈਂਪ ਲਗਾਇਆ ਜਾ ਸਕਦਾ ਹੈ ਕਿ ਪੰਜਾਬੀਆਂ ਦੀ ਲੋੜਵੰਦਾਂ ਦੀ ਜ਼ਰੂਰਤਮੰਦਾਂ ਦੀ ਜ਼ਿੰਦਗੀ ਜਿਹੜੀ ਉਹ ਬਚਾਈ ਜਾ ਸਕੇ ਔਰ ਇਹਦੇ ਵਿੱਚ ਤੁਸੀਂ ਸਾਰੇ ਬੜੇ ਵੱਡੀ ਗਿਣਤੀ ਦੇ ਵਿੱਚ ਮੇਰੇ ਸਾਥੀ ਵੀਰ ਭੈਣ ਸਾਰੇ ਸਾਡੇ ਸਾਥੀ ਸਹਿਯੋਗੀ ਸਾਰੀ ਐਡਮਿਨਿਸਟ੍ਰੇਸ਼ਨ ਬੜੇ ਧੂਮ-ਧਾਮ ਦੇ ਨਾਲ ਤੁਸੀਂ ਹਿੱਸਾ ਲੈਂਦੇ ਹੋ ਉਸ ਤੋਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਜਿੱਥੋਂ ਮੈਂ ਧੰਨਵਾਦ ਕਰਦਾ ਉੱਥੇ ਹੀ ਕਿਉਂਕਿ ਕਮਾਂ ਦੀ ਰਾਜਨੀਤੀ ਹੈ ਜਿਹੜੀ ਉਹੀ ਸੰਤਾਂ ਦੀ ਫਿਲਾਸਫੀ ਸੀਗੀ ਉਹਨਾਂ ਦਾ ਫਲਸਫਾ ਸੀਗਾ ਕਿ ਡਿਵੈਲਪਮੈਂਟ ਹੋਣੀ ਚਾਹੀਦੀ ਹੈ ਪੰਜਾਬ ਮੋੜ ਇੱਕ ਨੰਬਰ ਦਾ ਸੂਬਾ ਬਣਨਾ ਚਾਹੀਦਾ ਤੇ ਉਹੀ ਫਿਲਾਸਫੀ ਹੈ ਜਿਹੜੀ ਉਹ ਮੇਰੇ ਪਿਤਾ ਸਰਗੀ ਬਾਬੂ ਅੰਦਾਸਜੀ ਅਲੋੜਾ ਦੀ ਸੀਗੀ ਉਸੇ ਫਲਸਫੇ ਦੇ ਉੱਪਰ ਚੱਲਦੇ ਹੋਏ ਜਿੱਥੇ ਪਹਿਲਾਂ ਬਹੁਤ ਸਾਰੇ ਕੰਮ ਜੋ ਵੀ ਤੁਹਾਡਾ ਹੁਕਮ ਆਉਂਦਾ ਕਿ ਇਸ 52 ਸ਼ਹੀਦਾਂ ਦੀ ਪਵਿੱਤਰ ਧਰਤੀ ਦੇ ਹੋਣੇ ਚਾਹੀਦੇ ਨੇ ਪਹਿਲਾਂ ਹੀ ਤਕਰੀਬਨ 60 ਕਰੋੜ ਦੇ ਕੰਮ ਨੇ ਜਿਹੜੇ ਉਹ ਹੋ ਚੁੱਕੇ ਨੇ ਤੇ ਅੱਜ ਵੀ ਸਾਥਿਓ ਮੇਰੇ ਵੀਰੋ 2 ਕਰੋੜ 65 ਲੱਖ ਰੁਪਏ ਦੇ ਕੰਮ ਨੇ ਜਿਹੜੇ ਉਹ ਅੱਜ ਵੀ ਨਹੀਂ ਪੱਥਰ ਰੱਖਣ ਜਾ ਰਹੇ ਜਿਹਦੇ 25 ਲੱਖ ਰੁਪਏ ਦੀ ਲਾਗਤ ਦੇ ਨਾਲ ਜੋ ਇੱਕ ਆਮ ਆਦਮੀ ਕਲੀਨਿਕ ਹੈ ਤਾਂ ਕਿ ਲੋਕਾਂ ਨੂੰ ਸਿਹਤ ਸਹੂਤਾ ਮਿਲ ਸਕਣਾ 1.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਅੱਤ ਆਧੁਨਿਕ ਗਿਆਨੀ ਗਿਆਨ ਸਿੰਘ ਜੋ ਲਾਇਬ੍ਰੇਰੀ ਹੈ ਉਹ ਬਣਾਈ ਜਾ ਰਹੀ ਹੈ ਔਰ तकरीबन 90 ਲੱਖ ਰੁਪਏ ਦੇ ਨਾਲ ਸੀਚੇਵਲ ਮਾਡਲ ਹੈ ਜਿਹੜਾ ਉਹ ਬਣਾਇਆ ਜਾ ਰਿਹਾ ਹੈ ਤਾਂ ਕਿ ਪਾਣੀ ਦੀ ਨਿਕਾਸੀ ਦਾ ਇੰਤਜ਼ਾਮ ਜਿਹੜਾ ਉਹ ਹੋ ਸਕੇ ਸੋ ਇਹੀ ਸੋਚ ਜਿਸ ਸੋਚ ਦੇ ਲਈ ਕਿ ਪੰਜਾਬ ਤਰੱਕੀ ਦੀਆਂ ਲੀਹਾਂ ਤੇ ਸਰਪੜ ਦੌੜੇ ਅਜੇ ਉਹਨਾਂ ਸੋਚ ਦੇ ਲਈ ਹੀ ਸੰਤਾ ਨੇ ਆਪਣੀ ਸਾਰੀ ਉਮਰ లైతా ਜੋ ਉਹਨਾਂ ਨੂੰ ਨਮਨ ਕਰਦੇ ਤੇ ਪਹੁੰਚਿਆ ਸੋ ਮੇਰੇ ਵੀਰੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਤੋਂ ਮਗਰੋਂ ਤੁਸੀਂ ਸਾਰਿਆਂ ਨੇ ਜੋ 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 ਸਾਥੀ ਚਾਹੁੰਦੇ ਨੇ ਜਿਨ੍ਹਾਂ ਦੀ ਸਿਹਤ ਅਲਾਓ ਕਰਦੀ ਇਜਾਜ਼ਤ ਦਿੰਦੀ ਹੈ ਉਹ ਸਾਰੇ ਬਲੱਡ ਨੇਸ਼ਨ ਕੈਂਪ ਦੇ ਵਿੱਚ ਉਹ ਤੁਸੀਂ ਵੀ ਖੂਨਦਾਨ ਕਰਕੇ ਜਾਏ ਤਾਂ ਕਿ ਆਪਾਂ ਕਿਸੇ ਲੋੜਵੰਦ ਕਿਸੇ ਗਰੀਬ ਕਿਸੇ ਜ਼ਰੂਰਤਮੰਦ ਜਿਹਨੂੰ ਹਸਪਤਾਲ ਦੇ ਵਿੱਚ ਜ਼ਰੂਰਤ ਹੋਵੇ ਖੂਨ ਦੀ ਆਪਾਂ ਉਹ ਉਹਦੇ ਚ ਆਪਦਾ ਇੱਕ ਛੋਟਾ ਜਿਹਾ ਯੱਗ ਦੇ ਵਿੱਚ ਹਿੱਸਾ ਜਿਹੜਾ ਉਹ ਪਾ ਸਕੀਏ ਸੋ ਤੁਹਾਡਾ ਸਾਰਿਆਂ ਦਾ